ਹਾਂਜੀ, ਇਹ ਵਾਲੇ Georgette ਦੇ ਸੂਟ ਆਉਣਗੇ ਜੀ। ਇਹਨਾਂ ਦੇ ਨੈਕ ਦੇ ਉੱਪਰ ਵਰਕ ਆਏਗਾ ਤੇ ਨਾਲ ਇਹਨਾਂ ਦੇ ਦੁਪੱਟਾ ਔਰਗੈਂਜ਼ਾ ਦਾ ਰਹੇਗਾ ਜੀ। ਬਹੁਤ ਜ਼ਿਆਦਾ ਸੋਹਣੇ ਮਸ਼ੀਨ ਵਰਕ ਹੋਇਆ ਉੱਪਰ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਤੇ ਇਹਦੇ ਵਿੱਚ ਡਿਜ਼ਾਈਨਿੰਗ ਚੇਂਜ ਹੈ ਜੀ, ਕਿੰਨੀ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ ਸੂਟ। ਇਹ ਵਾਲੇ ਪਿਓਰ ਕਰੇਪ ਦੇ ਸ਼ਰਟ ਸੀਕੁਐਂਸ ਵਰਕ ਨਾਲ, ਬਾਟਮ ਵੀ ਕਰੇਪ ਦੀ ਆਏਗੀ। 2.5 2.5 ਮੀਟਰ ਦੀ ਕੱਟ ਆਏਗੀ ਜੀ, 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ। ਇਹ ਵਾਲੇ ਪਿਓਰ ਗੀਜ਼ਾ ਕਾਟਨ ਦੇ ਸੂਟ ਆਉਣਗੇ ਜੀ। 100% ਕਾਟਨ ਹੋਏਗੀ, ਕੋਈ ਵੀ ਇਹਦੀ ਕੰਪਲੇਂਟ ਨਹੀਂ ਆਏਗੀ, 100% ਗਰੰਟੀ ਹੈ ਜੀ। ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। 5 ਮੀਟਰ ਆਲ ਓਵਰ ਸੂਟ ਰਹੇਗਾ ਜੀ ਇਹ ਵਿਦਆਊਟ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤਾ ਹੈ। ਵਾਲੇ ਪਿਓਰ ਕਰੇਪ ਦੇ ਉੱਤੇ ਸੂਟ ਆਉਣਗੇ ਜੀ, ਨਾਲ ਬਾਜ਼ੂ ਵਰਕ ਵੀ ਆਏਗਾ, ਨਾਲ ਚਨੌਨ ਦਾ ਦੁਪੱਟਾ ਆਏਗਾ। Shipping all India free. ਇਹ ਵਾਲੇ ਪਸ਼ਮੀਨੇ ਦੇ ਕੁੱਲੂ ਖਾਨੀ ਦੇ ਸੂਟ ਆਉਣਗੇ ਜੀ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ, ਨਾਲ 2.5 ਮੀਟਰ ਦਾ ਹੀ ਸ਼ਾਲ ਆਏਗਾ। ਪ੍ਰਾਈਸ ਮੈਂਸ਼ਨ ਕੀਤਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਦਿੱਤੇ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਬਣੇ ਹੋਏ ਨੇ, ਬਾਟਮ ਵਰਕ ਵੀ ਆਏਗਾ, ਨਾਲ ਸ਼ਰਟ ਦੇ ਉੱਪਰ ਫੁੱਲ ਐਮਬੋਡਰੀ, ਨਾਲ ਮਸਲੀਨ ਦਾ ਦੁਪੱਟਾ ਆਏਗਾ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਪ੍ਰਾਈਸ ਮੈਂਸ਼ਨ ਕੀਤਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਪਾਰਟੀ ਵੇਅਰ ਸੂਟ ਆਉਣਗੇ ਜੀ। ਬਹੁਤ ਜ਼ਿਆਦਾ ਸੋਹਣੇ ਸ਼ਿਮਰ ਦੇ ਸੂਟ ਬਣੇ ਹੋਏ ਨੇ, ਨਾਲ ਵੈਲਵਟ ਦੀ ਬਾਟਮ ਹੈ, ਨਾਲ ਬਨਾਰਸੀ ਦਾ ਦੁਪੱਟਾ ਆਏਗਾ। ਇਹਨਾਂ ਦਾ ਪ੍ਰਾਈਸ ਲੈਸ ਕੀਤਾ ਹੋਇਆ ਤੇ ਪਾਰਟੀ ਵੇਅਰ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਇਹ ਵਾਲੇ ਕਾਟਨ ਦੇ ਸੂਟ ਆਉਣਗੇ ਜੀ, ਪਿਓਰ ਕਾਟਨ ਦੇ ਨਾਲ ਮਸਲੀਨ ਦਾ ਦੁਪੱਟਾ ਆਏਗਾ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਸੋ ਜੋ ਇੰਟਰਸਟਿਡ ਹੁੰਦਾ, ਸਿਰਫ ਉਹੀ ਮੈਸੇਜ ਕਰਿਓ। Thank you so much, video ਦੇਖਣ ਲਈ ਧੰਨਵਾਦ। Thank you.